ਜਗਜੀਤ ਸਿੰਘ ਮਾਨ, ਵੈਸਟਰਨ ਗੁਰਦੁਆਰਾ।
ਵੈਸਟਰਨ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਭ ਤੋਂ ਮੈਂ ਆਈ ਸਾਰੀ ਸਤਿਕਾਰਯੋਗ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕਰਕੇ ਇੱਥੇ ਇਕੱਠ ਕੀਤਾ ਹੈ, ਮੀਟਿੰਗ ਕੀਤੀ ਹੈ। ਮੈਂ ਅੱਜ ਤੋਂ ਕੁਝ ਦਿਨ ਪਹਿਲਾਂ ਵੀ ਭਾਜੀ ਅਮਰੀਕ ਸਿੰਘ ਅੱਗੇ ਫੋਨ ਕੀਤਾ ਸੀ, ਮੈਂ ਕਿਹਾ ਵੀ ਆਪਾਂ ਕਿਉਂ ਸੁੱਤੇ ਪਏ ਹਾਂ, ਕਿ ਸਾਨੂੰ ਉੱਠ ਕੇ ਤੇ ਆਵਾਜ਼ ਚੁੱਕਣੀ ਚਾਹੀਦੀ ਹੈ। ਆਪਾਂ ਸਾਰੇ ਜਾਣਦੇ ਹਾਂ, ਅੱਜ ਤੋਂ 15-20 ਸਾਲ ਤੋਂ ਤੱਕ ਜਿੰਨੇ ਵੀ ਅਕਾਲ ਤਖ਼ਤ ਦੇ ਜਥੇਦਾਰ ਹੋਏ ਆ, ਉਹ ਸਾਰੇ ਪਿੰਜਰੇ ਦੇ ਤੋਤੇ ਰਹੇ ਆ। ਸਿਰਫ ਇਹ ਦੋ ਜਥੇਦਾਰਾਂ ਨੇ ਜਿਨ੍ਹਾਂ ਨੇ ਆਪਣੀ ਹਿੰਮਤ ਕਰਕੇ ਅਕਾਲ ਤਖ਼ਤ ਨੂੰ ਦੁਬਾਰਾ ਬਹਾਲ ਕੀਤਾ ਹੈ। ਆਪਾਂ ਉਹਦੇ ਪਿੱਛੇ ਪਹਿਰਾ ਦਈਏ, ਉਹਨਾਂ ਦੇ ਪਿੱਠ ਪਿੱਛੇ ਖਲੋਈਏ। ਜਿਹੜੇ ਗੁਰੂ ਘਰ ਦੇ ਪੰਥਕ ਦੋਸ਼ੀ ਨੇ ਜਿਹੜੇ, ਇਹਨਾਂ ਨੂੰ ਆਪਾਂ ਕਿਸੇ ਸਟੇਜ ਤੇ ਬੋਲਣ ਨਾ ਦਈਏ, ਇਹਨਾਂ ਨੂੰ ਕਿਸੇ ਸਟੇਜ ਤੇ ਨਾ ਵੜਨ ਦਈਏ। ਸਾਰੇ ਮਤੇ ਪਾਸ ਕਰਕੇ ਭੇਜੋ ਪਿੰਡਾਂ ਦੇ ਵਿੱਚ। ਇੱਥੋਂ ਵੱਧ ਤੋਂ ਵੱਧ ਇੱਕ ਦਸਤਖਤ ਮੁਹਿੰਮ ਸ਼ੁਰੂ ਕਰਾ ਦਿਓ ਪੂਰੇ ਇੰਗਲੈਂਡ ਦੇ ਵਿੱਚੋਂ। ਮਤੇ ਪਾਸ ਕਰਕੇ ਭੇਜੋ ਉਹਨਾਂ ਨੂੰ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਜੋ ਵੀ ਅੱਗੇ ਦਿਓ, ਅਸੀਂ ਤੁਹਾਡੇ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।